ਕਿ ਗੁਰੂ ਗਿਆਨ ਦਾ ਘਰ ਹੈ, ਗਿਆਨ ਦਾ ਮੁਜੱਸਮਾ ਹੈ। ਜਿਸ ਬਾਬਤ ਸਾਹਿਬ ਪਾਵਨ ਬਾਣੀ ਚ ਬਚਨ ਕਰਦੇ ਨੇ, ਗੁਰ ਕੀ ਮਹਿਮਾ ਕਿਆ ਕਹੂੰ, ਗੁਰ ਬਿਬੇਕ ਸਤ ਸਰ, ਉਹ ਆਦਿ ਜੁਗਾਦਿ ਜੁਗੋ ਜੁਗ ਪੂਰਾ ਪਰਮੇਸ਼ਰ। ਪਾਰ ਬ੍ਰਹਮ ਗੁਰ ਨਾਹੀ ਭੇਦ, ਪਰਮਾਤਮਾ ਤੇ ਗੁਰੂ ਵਿੱਚ ਕੋਈ ਭੇਤ ਨਹੀਂ। ਗੁਰੂ ਵਿਵੇਕ ਦਾ ਘਰ ਹੈ, ਸੋਝੀ ਸਿਆਣਪ ਦਾ ਘਰ ਹੈ। ਸਾਨੂੰ ਉਹ ਸੂਝ-ਬੂਝ ਬਖਸ਼ਿਸ਼ ਕਰਦਾ ਹੈ ਜਿਹਦੇ ਨਾਲ ਸਾਧ ਸੰਗਤ ਅਸੀਂ ਹਨੇਰਿਆਂ ਵਿੱਚੋਂ ਨਿਕਲ ਕੇ ਤੇ ਚਾਨਣੇ ਦੇ ਵਿੱਚ ਆਉਂਦੇ ਹਾਂ। ਕਿਉਂਕਿ ਸਾਹਿਬ ਕਹਿੰਦੇ, ਭਾਈ ਰੇ ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾ ਗਿਆਨ ਨਹੀਂ, ਗੁਰੂ ਤੋਂ ਬਿਨਾ ਸੋਝੀ ਨਹੀਂ, ਗੁਰੂ ਤੋਂ ਬਿਨਾ ਗਿਆਨ ਨਹੀਂ। ਜਿਵੇਂ ਪਾਵਨ ਬਾਣੀ ਆਸਾ ਦੀ ਵਾਰ ਵਿੱਚ ਅਸੀਂ ਬਚਨ ਪੜ੍ਹਦੇ ਹਾਂ, ਸਾਹਿਬ ਕਹਿੰਦੇ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਸਾਹਿਬ ਕਹਿੰਦੇ, ਜਿਵੇਂ ਇੱਕ ਕੁੰਭਕਾਰ ਮਿੱਟੀ ਤੇ ਪਾਣੀ ਦੇ ਸੁਮੇਲ ਤੋਂ ਘੜਾ ਤਿਆਰ ਕਰਦਾ ਹੈ, ਜਦੋਂ ਘੜਾ ਤਿਆਰ ਹੋ ਜਾਂਦਾ ਤੇ ਉਹਦੇ ਵਿੱਚ ਪਾਣੀ ਪਾ ਦਈਏ ਤਾਂ ਇੱਕਦਮ ਸ਼ਾਂਤ ਟਿਕ ਜਾਂਦਾ ਹੈ, ਉਹ ਛਲਕਾ ਨਹੀਂ ਮਾਰਦਾ। ਸਾਹਿਬ ਕਹਿੰਦੇ, ਮਿੱਟੀ ਤੇ ਪਾਣੀ ਤੋਂ ਘੜਾ ਤਿਆਰ ਹੁੰਦਾ ਹੈ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨ ਹੋਏ, ਜਲ ਤੋਂ ਬਿਨਾ ਘੜਾ ਨਹੀਂ ਬਣ ਸਕਦਾ, ਤੇ ਉਸੇ ਘੜੇ 'ਚ ਪਾਣੀ ਪਾ ਦਈਏ, ਜਲ ਪਾ ਦਈਏ ਤੇ ਟਿਕ ਜਾਂਦਾ। ਇਵੇਂ ਸਾਹਿਬ ਕਹਿੰਦੇ, ਗੁਰੂ ਤੋਂ ਬਿਨਾ ਗਿਆਨ ਨਹੀਂ। ਤੇ ਹਕੀਕਤ ਇਹ ਹੈ ਕਿ ਗੁਰੂ ਦੇ ਗਿਆਨ ਨਾਲ ਹੀ ਜਿਹੜਾ ਮਨ ਉਹ ਸਾਡਾ ਟਿਕਦਾ ਹੈ, ਸ਼ਾਂਤ ਹੁੰਦਾ ਹੈ, ਉਹਦੀ ਭਟਕਣਾ ਮੁੱਕਦੀ ਹੈ।